ਕੀ ਗੱਲ ਹੋਈ, ਸਾਫ਼ ਸਾਫ਼ ਦੱਸਿਓ। ਇੱਕ ਮਿੰਟ।
ਨਹੀਂ, ਗੱਲ ਪਹਿਲੇ ਆਈ, ਮੈਂ ਉਹਨੂੰ ਹੱਥ ਦਿੱਤਾ।
ਹਾਂਜੀ ਮੈਡਮ।
ਹਾਂਜੀ।
ਇਹ ਪਿੱਛੋਂ ਆਉਂਦੇ ਸੀਗੇ, ਇਹਨਾਂ ਨੇ ਤੇਜ਼ ਦੌੜਾਤੀ। ਮੈਂ ਸੜਕ ਕ੍ਰੋਸ ਕਰਦੀ ਸੀ, ਮੇਰੇ ਉੱਪਰ ਹੀ ਚੜਾਈ ਇਹਨਾਂ ਨੇ।
ਤੁਸੀਂ ਤੁਸੀਂ ਰੋਡ ਵਿੱਚ ਬੈਠਣਾ ਤਾਂ, ਪਰ ਇਹਨੇ ਉੱਪਰ ਚੜਾਤੀ ਤੁਹਾਡੇ ਬੱਸ ਲਿਆ ਕੇ ਪ੍ਰਾਈਵੇਟ। ਠੀਕ ਹੈ ਜੀ।
ਆ ਤਾਂ ਸੁਣ ਸੀਗਾ, ਤੁਹਾਡੀ ਬੋਲਣ ਦੀ ਤਮੀਜ਼ ਨਹੀਂ ਤੁਹਾਨੂੰ।
ਬਾਈ ਰੋਕਿਆ ਬਾਈ ਮੈਂ ਰੋਕਿਆ
ਰੋਕਿਆ ਸਾਨੂੰ ਯਾਰ ਭਾਈ, ਰੋਕਿਆ ਉਹ ਕਾਕੇ ਥਾਣੇ 'ਚ ਬੋਲਦਾ ਬਾਦਲ ਆਈ ਸਮਝ, ਰੋਪੜ ਡਿਪੋ ਤੇ ਬਾਦਲ ਬੋਲਣ ਦੇਣਾ ਸੀ ਤੁਹਾਨੂੰ। ਹਾਂ ਦੱਸ।
ਇਹ ਤਸਵੀਰਾਂ ਰੋਪੜ ਬੱਸ ਅੱਡੇ ਦੀਆਂ ਹਨ। ਬੱਸ ਅੱਡੇ ਦੇ ਵਿੱਚ ਸਰਕਾਰੀ ਬੱਸਾਂ ਦਾ ਸਟਾਫ ਅਤੇ ਪ੍ਰਾਈਵੇਟ ਬੱਸਾਂ ਵਾਲੇ ਆਪਸ ਵਿੱਚ ਬਹਿਸ ਰਹੇ ਹਨ, ਜਦੋਂ ਕਿ ਸਵਾਰੀਆਂ ਵੀ ਪ੍ਰਾਈਵੇਟ ਬੱਸ ਵਾਲੇ ਦਾ ਕਸੂਰ ਕੱਢ ਰਹੀਆਂ ਹਨ। ਇੱਕ ਔਰਤ ਸਵਾਰੀ ਆਖ ਰਹੀ ਹੈ ਕਿ ਨਿੱਜੀ ਬੱਸ ਵਾਲੇ ਨੇ ਉਸ ਤੇ ਬੱਸ ਹੀ ਚੜ੍ਹਾ ਦੇਣੀ ਸੀ। ਬਾਕੀ ਸਵਾਰੀਆਂ ਆਖ ਰਹੀਆਂ ਹਨ ਕਿ ਨਿੱਜੀ ਬੱਸ ਵਾਲੇ ਨੂੰ ਬੋਲਣ ਦੀ ਤਮੀਜ਼ ਨਹੀਂ। ਵਿੱਚੋਂ ਇੱਕ ਬੰਦਾ ਬੋਲਦਾ ਹੈ ਕਿ ਨਿੱਜੀ ਬੱਸ ਵਾਲਿਆਂ ਵਿੱਚ ਬਾਦਲ ਬੋਲਦਾ ਹੈ, ਪਰ ਰੋਪੜ ਡਿਪੂ 'ਚ ਬਾਦਲ ਬੋਲਣ ਨਹੀਂ ਦੇਣਾ, ਜਦੋਂ ਕਿ ਨਿੱਜੀ ਬੱਸ ਵਾਲਾ ਆਖ ਰਿਹਾ ਕਿ ਉਸ ਦਾ ਕੋਈ ਕਸੂਰ ਨਹੀਂ। ਦਰਅਸਲ ਹੁਸ਼ਿਆਰਪੁਰ ਤੋਂ ਨਿੱਜੀ ਬੱਸ ਚੱਲ ਕੇ ਆਂਦੀ ਹੈ ਅਤੇ ਸਰਕਾਰੀ ਬੱਸ ਵਾਲੇ ਨਾਲ ਟਾਈਮ ਨੂੰ ਲੈ ਕੇ ਤਲਖੀ ਪੈਦਾ ਹੋ ਜਾਂਦੀ ਹੈ। ਸਰਕਾਰੀ ਮੁਲਾਜ਼ਮਾਂ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਨਿੱਜੀ ਬੱਸ ਵਾਲੇ ਚੰਡੀਗੜ੍ਹ ਦਾ ਬੋਰਡ ਲਾ ਕੇ ਰੂਟ ਤੇ ਚੱਲਦੇ, ਜਦੋਂ ਕਿ ਪਰਮਿਟ ਕੇਵਲ ਮੋਹਾਲੀ ਤੱਕ ਦਾ ਹੁੰਦਾ। ਹੁਣ ਤੁਸੀਂ ਖੁਦ ਹੀ ਦੇਖੋ ਰੋਪੜ ਬੱਸ ਅੱਡੇ ਤੇ ਗਹਿਮਾ ਗਹਿਮੀ ਦੀ ਇਹ ਪੂਰੀਆਂ ਤਸਵੀਰਾਂ।
ਪੈਸੇ ਦੇਣ ਨੂੰ ਵੀ ਤਿਆਰ ਠੀਕ ਹੈ, ਲੇਕਿਨ ਸਾਨੂੰ ਸਹੂਲਤ ਜਿਹੜੀ ਮਿਲੀ ਹੋਈ ਹੈ ਲੈਣ ਤੇ ਕਿਉਂ ਪਰਹੇਜ਼ ਕਰੀਏ? ਦੂਸਰੇ ਨੰਬਰ ਤੇ ਸਾਨੂੰ ਜੇ ਇਹਨਾਂ ਨੇ ਚੰਡੀਗੜ੍ਹ ਦਾ ਬੈਨਰ ਲਾਇਆ ਹੋਇਆ ਤਾਂ ਚੰਡੀਗੜ੍ਹ ਤੋਂ ਇਹ ਕੀ ਮਤਲਬ ਕਿ ਵੈਨ ਤੇ ਚੜਾ ਦੇ, ਮੈਂ ਜਿੰਨੀ ਵਾਰ ਆਈ ਹਾਂ, ਮੈਨੂੰ ਹਰ ਵਾਰ ਇਹਨਾਂ ਨੇ ਜਿਹੜਾ ਹੁਸ਼ਿਆਰਪੁਰ ਮੈਂ ਤਾਂ ਸਰਕਾਰੀ ਬੱਸ ਤੇ ਆਉਂਦੀ, ਮੈਂ ਨਹੀਂ ਆਉਂਦੀ ਪ੍ਰਾਈਵੇਟ ਬੱਸ।
ਹਾਂਜੀ। ਠੀਕ ਹੈ।
ਇਹ ਤੁਹਾਡਾ ਕੋਈ ਮਤਲਬ
ਨਹੀਂ ਨਹੀਂ, ਬਿਲਕੁਲ ਗਲਤ ਹੈ ਜੀ ਇਹਨਾਂ ਦਾ।
ਚੰਡੀਗੜ੍ਹ ਵਾਲਾ ਬੈਨਰ ਹਟਾ ਦੇਣਾ।
ਨਹੀਂ, ਕੱਢ ਲਿਆ ਜੀ ਬੈਨਰ, ਅਸੀਂ ਕੱਢ ਲਿਆ।
ਰੋਪੜ ਵੀ ਲੱਗਾ ਹੋਇਆ ਬੈਨਰ।
ਠੀਕ ਹੈ।
ਜੇ ਮੋਹਾਲੀ ਲਾਣਾ ਤਾਂ ਮੋਹਾਲੀ ਦਾ ਹੀ ਬੈਨਰ ਲਾ ਕੇ ਇਹਨੇ ਪਹਿਲਾਂ ਮੋਹਾਲੀ ਨਾ ਹਰਿਆਣੇ।
ਹਾਂ ਵੀ ਤੁਸੀਂ ਕਹਦੇ ਚੰਡੀਗੜ੍ਹ ਦਾ ਬੋਰਡ ਕਾਹਤੇ ਲਾਇਆ ਹੋਇਆ ਤਾਂ, ਜਾਂ ਤੁਹਾਡਾ ਟਾਈਮ ਨਹੀਂ ਹੈ ਚੰਡੀਗੜ੍ਹ ਦਾ, ਕਿਉਂ ਬੋਰਡ ਲਾਇਆ ਤਾਂ? ਚੰਡੀਗੜ੍ਹ ਦਾ ਟਾਈਮ ਹੈ ਤੁਹਾਡਾ, ਫਿਰ ਮੋਹਾਲੀ ਦਾ ਟਾਈਮ ਹੈ, ਚੰਡੀਗੜ੍ਹ ਦਾ ਬੋਰਡ ਕਾਹਤੇ ਲਾਇਆ?
ਨਾਲੇ ਇਹਨਾਂ ਨੂੰ ਪਰਮਿਟ ਹੁੰਦਾ ਚੰਡੀਗੜ੍ਹ ਐਂਟਰ ਦਾ ਹੁੰਦਾ ਹੀ ਨਹੀਂ ਇਹਨਾਂ ਕੋਲ।
ਨਹੀਂ ਹੈ ਨਹੀਂ, ਪਰ ਪ੍ਰਾਈਵੇਟ ਨੂੰ ਹੈ ਨਹੀਂ ਚੰਡੀਗੜ੍ਹ ਦਾ।
ਆ ਸੁਣ ਲੈ, ਆ ਸੁਣ ਲੈ।
ਹੁਸ਼ਿਆਰਪੁਰ ਤੋਂ ਆਏ, ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ ਗਈ।
ਮਾਰਦੇ ਗੱਲਾਂ ਇਹ।
ਗੱਲ ਹੋਈ ਜੀ?
ਕਿਆ ਗੱਲਬਾਤ ਹੋਈ ਜੀ?
ਗੱਲ ਹੋਈ, ਅਸੀਂ ਇਸ ਬੱਸ ਵਿੱਚ ਚੜ੍ਹਨਾ ਸੀਗਾ।
ਪੰਜਾਬ ਰੋਡ ਵਿੱਚ
ਜ਼ਿਆਦਾ ਟਾਈਮ ਹੈਗਾ, ਇਸ ਬੱਸ ਵਿੱਚ ਨਹੀਂ ਬੈਠੋਗੇ ਤੁਸੀਂ, ਇਹਦੇ ਵਿੱਚ।
ਵੀ ਪ੍ਰਾਈਵੇਟ 'ਚ ਬੈਠੋ।
ਕਿੱਥੇ ਆ?
ਅਸੀਂ ਚੰਡੀਗੜ੍ਹ
ਆ ਹੋਰ ਦੱਸ। ਆ ਤਾਂ ਆ ਤਾਂ ਸੁਣ।
ਬਾਈ ਰੋਕਿਆ ਸੀਗਾ, ਤੁਹਾਡੀ ਬੋਲਣ ਦੀ ਤਮੀਜ਼ ਨਹੀਂ ਤੁਹਾਨੂੰ।
ਬਾਈ ਮੈਂ ਰੋਕਿਆ
ਰੋਕਿਆ ਸਾਨੂੰ ਯਾਰ ਭਾਈ, ਰੋਕਿਆ ਉਹ ਕਾਕੇ ਥਾਣੇ 'ਚ ਬੋਲਦਾ ਬਾਦਲ ਆਈ ਸਮਝ, ਰੋਪੜ ਡਿਪੋ ਤੇ ਬਾਦਲ ਬੋਲਣ ਦੇਣਾ ਸੀ ਤੁਹਾਨੂੰ। ਹਾਂ ਦੱਸ।
ਆਹ ਦੇਖੋ ਸਰ, ਚੰਡੀਗੜ੍ਹ ਦਾ ਬਕਾਇਦਾ ਬੋਰਡ, ਹੁਸ਼ਿਆਰਪੁਰ ਤੋਂ ਸਵਾਰੀਆਂ ਵੀ ਤੁਹਾਨੂੰ ਵੀਡੀਓ ਬਣਾਈ ਆ। ਆਹ ਬੋਰਡ ਕੱਢਿਆ ਸੀ ਰੋਪੜ ਬੱਸ ਸਟੈਂਡ ਇਹਨਾਂ ਦਾ ਚੰਡੀਗੜ੍ਹ ਦਾ ਆ। ਹੁਣ ਸਾਡੇ ਮੁਲਾਜ਼ਮਾਂ ਨੂੰ ਗਾਲੀ ਗਲੋਚ ਕਰ ਰਹੇ ਆ ਬੰਦੇ ਪ੍ਰਾਈਵੇਟ ਦੇ ਹਾਕਰ ਆ ਕੇ ਇੱਥੇ ਅੱਡੇ ਪਰ। ਆ ਤੁਹਾਡੇ ਸਾਹਮਣੇ ਦੇਖ ਲਓ ਕਿੰਨੇ ਬੰਦੇ ਆ, ਸਰਕਾਰੀ ਮੁਲਾਜ਼ਮਾਂ ਨਾਲ ਇੰਸਪੈਕਟਰਾਂ ਨਾਲ ਉਲਝਣ ਲੱਗੇ ਹੋਏ ਆ।
ਇੰਸਪੈਕਟਰਾਂ ਨੂੰ ਵੀ ਧੱਕੇ ਮਾਰ ਰਹੇ ਆ ਤੇ ਡਰਾਈਵਰ ਕੰਡਕਟਰ ਸਟਾਫ ਨੂੰ ਵੀ ਪ੍ਰਾਈਵੇਟ ਬੰਦੇ ਆ। ਤੁਹਾਡੇ ਸਾਹਮਣੇ ਆ ਕਿੰਨੀ ਧੱਕੇਸ਼ਾਹੀ ਬੱਸ ਸਟੈਂਡ ਤੇ ਉਹ ਕੀਤੀ ਜਾ ਰਹੀ ਆ। ਰੋਪੜ ਬੱਸ ਸਟੈਂਡ ਤੇ ਤੁਹਾਡੇ ਸਾਹਮਣੇ ਆ, ਦੇਖ ਲਓ। ਇੱਕ ਬੱਸ 'ਚ ਚਾਰ ਚਾਰ ਪੰਜ ਪੰਜ ਹਾਕਰ ਲਈ ਫਿਰਦੇ ਆ ਇਹ। ਉਹ ਹਾਕਰ ਆ ਜਿਹੜੇ ਉਹ ਸਰਕਾਰੀ ਮੁਲਾਜ਼ਮਾਂ ਨਾਲ ਲੱਗੇ ਹੋਏ ਆ ਧੱਕੇਸ਼ਾਹੀ ਕਰਨ ਆ। ਸਾਡੇ ਇੰਸਪੈਕਟਰ ਨੂੰ ਵੀ ਗਾਲਾਂ ਕੱਢੀਆਂ, ਹੱਥੋਂ ਪਾਈ ਵੀ ਕਰੀ ਇਹਦੇ ਨਾਲ।
ਇਹ ਕਹਿੰਦੇ ਜੀ ਉਹਨਾਂ ਦੇ ਹੱਕਰ ਹੈ ਜੀ, ਬੋਲ ਰਹੇ ਆ, ਕਹਿੰਦੇ ਜੀ ਪੈਸੇ ਲੈਂਦੇ ਸਾਡੇ ਤੁਹਾਡੇ ਡਰਾਈਵਰ ਕੰਡਕਟਰ ਦੇ ਨਾਲੇ ਇੰਸਪੈਕਟਰ। ਇਹ ਸ਼ਰੇਆਮ ਕਹਿ ਰਿਹਾ ਜੀ। ਆਹ ਮੁੰਡਾ ਜੀ ਕਿੱਥੇ ਆ ਜੀ?
ਆ ਦੇਖੋ ਜੀ।
ਉਹ ਮੁੰਡਾ ਜੀ, ਆਹ ਮੁੰਡਾ ਕਹਿ ਰਿਹਾ।
ਆ ਨਾਲ ਆਈ ਲੇਡੀਜ਼, ਇਹਨਾਂ ਨੂੰ ਪੁੱਛੋ।
ਗੱਡੀ ਦੇ ਨਾਲ ਆ ਜੀ ਮੌਜੂਦਾ। ਇਹ ਕਹਿੰਦਾ ਜੀ ਡਰਾਈਵਰ ਪੈਸੇ
ਇਹਨਾਂ ਨੂੰ ਪੁੱਛ ਲਓ ਤੇ ਕਹੇ ਨਾਲ ਆਈ ਇੱਕ ਹੋਰ ਵਿੱਚ ਬੈਠੀ
ਆ। ਜਨਾਨੀ ਦੇ ਬਿਆਨ ਲੈ, ਜਨਾਨੀ ਦੇ ਬਿਆਨ ਲੈ।
ਹਾਂਜੀ ਮੈਡਮ, ਕੀ ਗੱਲ ਹੋਈ ਹੈ ਜੀ? ਕੀ ਗੱਲਬਾਤ ਹੋਈ ਹੈ?
ਭਾਜੀ ਨਾ ਨਾ ਤਾਂ ਮੈਂ ਸਵਾਰੀ ਰੋਕੀ ਜੀ।
ਉਹਨੂੰ ਇਹਨੇ ਬੱਸ ਦੇ ਥੱਲੇ ਦੇਣਾ ਸੀ। ਆਹ ਦੇਖੋ, ਮੈਂ ਇਹ ਰਸਤੇ ਵਿੱਚ ਕ੍ਰਾਸ।
ਮੈਂ ਜੀ
ਇਹ ਪ੍ਰਾਈਵੇਟ ਵਾਲੇ ਜੀ।
ਹਾਂ।
ਆਹ ਦੇਖੋ ਜੀ ਹੁਣ।
ਉੱਥੇ ਇਹ ਉੱਥੇ ਬੇਵਕੂਫੀਆਂ ਕਰਨ ਲੱਗ ਪਏ, ਗਾਲਾਂ ਕੱਢਣ ਲੱਗ ਪਏ।
ਕੀ ਗੱਲ ਹੋਈ, ਸਾਫ਼ ਸਾਫ਼ ਦੱਸਿਓ। ਇੱਕ ਮਿੰਟ।
ਨਹੀਂ, ਗੱਲ ਦੱਸੋ।
ਹਾਂਜੀ ਮੈਡਮ।
ਪਹਿਲੇ ਆਈ, ਮੈਂ ਉਹਨੂੰ ਹੱਥ ਦਿੱਤਾ।
ਹਾਂਜੀ।
ਇਹ ਪਿੱਛੋਂ ਆਉਂਦੇ ਸੀਗੇ, ਇਹਨਾਂ ਨੇ ਤੇਜ਼ ਦੌੜਾਤੀ। ਮੈਂ ਸੜਕ ਕ੍ਰੋਸ ਕਰਦੀ ਸੀ, ਮੇਰੇ ਉੱਪਰ ਹੀ ਚੜਾਈ ਇਹਨਾਂ ਨੇ। ਇਹ ਥੋੜਾ ਕੋਈ ਮਤਲਬ ਹੈ?
ਪ੍ਰਾਈਵੇਟ ਪ੍ਰਾਈਵੇਟ ਵਾਲੇ ਨੇ ਜੀ।
ਪ੍ਰਾਈਵੇਟ ਵਾਲਿਆਂ ਨੇ। ਇਹ ਇਹਨਾਂ ਦੀ ਥੋੜਾ ਗਲਤੀ ਹੈ।
ਤੁਸੀਂ ਤੁਸੀਂ ਰੋਡ ਵਿੱਚ ਬੈਠਣਾ ਤਾਂ, ਪਰ ਇਹਨੇ ਉੱਪਰ ਚੜਾਤੀ ਤੁਹਾਡੇ ਬੱਸ ਲਿਆ ਕੇ ਪ੍ਰਾਈਵੇਟ। ਠੀਕ ਹੈ ਜੀ।
ਸਭ ਵਾਲਿਆਂ ਦੀ ਬੱਸ।
ਨਹੀਂ ਨਹੀਂ, ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ।
ਵਾਰੀ ਪ੍ਰਾਈਵੇਟ ਬੱਸ ਤੇ ਗਈ ਆ।
ਹਾਂਜੀ।
ਲੇਕਿਨ ਇਹਨਾਂ ਨੇ ਮੈਨੂੰ ਹਰ ਵਾਰੀ ਖਰਾਬ ਕੀਤਾ। ਕਦੀ ਮੈਨੂੰ ਇਸੀ ਰੋਪੜ ਬੱਸ ਅੱਡੇ ਤੇ ਉਤਾਰ ਦੇਣਾ, ਕਦੀ ਮੈਨੂੰ ਚੰਡੀਗੜ੍ਹ ਉੱਥੇ ਪਹਿਲੇ ਹੀ ਉਤਾਰ ਦੇਣਾ ਮੋਹਾਲੀ 'ਚ।
ਠੀਕ ਹੈ।
ਬੱਸ ਤੇ ਚੜ੍ਹ ਜਾਓ। ਇਹਦੇ 'ਚ ਅਸੀਂ ਸੀਟ ਤੇ ਬੈਠੇ ਹੋਏ ਆਨੇ ਹਾਂ, ਉੱਥੇ ਖੜੇ ਹੋ ਕੇ ਜਾਂਦੇ ਹਾਂ। ਕਿਉਂ ਫਿਰ ਕਦੀ ਅੱਗੋਂ ਉਹ ਵੀਹ ਵੀਹ ਰੁਪਏ, ਤੀਹ ਤੀਹ ਰੁਪਏ ਜਾ ਸਕਦੇ ਨਹੀਂ, ਕਦੇ ਕਦੀ ਉਹ ਵੀਹ ਵੀਹ ਤੀਹ ਤੀਹ ਰੁਪਏ ਅੱਗੋਂ ਟਿਕਟ ਲੈ ਲੈਂਦੇ ਸਾਡੇ ਤੋਂ। ਪੈਸੇ ਦੇਣ ਦੀ ਕੋਈ ਗੱਲ ਨਹੀਂ ਸਾਡੇ ਕੋਲ, ਅਸੀਂ ਪੈਸੇ ਦੇਣ ਨੂੰ ਵੀ ਤਿਆਰ ਹਾਂ। ਠੀਕ ਹੈ, ਲੇਕਿਨ ਸਾਨੂੰ ਸਹੂਲਤ ਜਿਹੜੀ ਮਿਲੀ ਹੋਈ ਹੈ, ਅਸੀਂ ਲੈਣ ਤੋਂ ਕਿਉਂ ਪਰਹੇਜ਼ ਕਰੀਏ?
ਅੱਗੇ
ਦੂਸਰੇ ਨੰਬਰ ਤੇ ਸਾਨੂੰ ਜੇ ਇਹਨਾਂ ਨੇ ਚੰਡੀਗੜ੍ਹ ਦਾ ਬੈਨਰ ਲਾਇਆ ਹੋਇਆ ਤਾਂ ਚੰਡੀਗੜ੍ਹ ਤੌਰ ਇਹ ਕੀ ਮਤਲਬ ਹੈ ਕਦੀ ਵੈਨ ਤੇ ਚੜਾ ਦਿੰਦੇ, ਕਦੀ ਬੱਸ ਤੇ ਚੜਾਉਂਦੇ।
ਹਾਂਜੀ।
ਮੈਂ ਜਿੰਨੀ ਵਾਰ ਆਈ ਹਾਂ, ਮੈਨੂੰ ਹਰ ਵਾਰ ਇਹਨਾਂ ਨੇ ਜਿਹੜਾ ਹੁਸ਼ਿਆਰਪੁਰ, ਮੈਂ ਤਾਂ ਹੁਣ ਸਰਕਾਰੀ ਬੱਸ ਤੇ ਆਉਂਦੀ, ਮੈਂ ਨਹੀਂ ਆਉਂਦੀ ਪ੍ਰਾਈਵੇਟ ਬੱਸ।
ਠੀਕ ਹੈ।
ਇਹ ਥੋੜਾ ਕੋਈ ਮਤਲਬ
ਨਹੀਂ ਨਹੀਂ, ਬਿਲਕੁਲ ਗਲਤ ਹੈ ਜੀ ਇਹਨਾਂ ਦਾ।
ਇਹਨਾਂ ਦਾ ਚੰਡੀਗੜ੍ਹ ਵਾਲਾ ਬੈਨਰ ਹਟਾ ਦੇਣਾ।
ਨਹੀਂ, ਕੱਢ ਲਿਆ ਜੀ ਬੈਨਰ, ਅਸੀਂ ਕੱਢ ਲਿਆ।
ਰੋਪੜ ਵੀ ਲੱਗਾ ਹੋਵੇ ਬੈਨਰ।
ਠੀਕ ਹੈ।
ਜੇ ਮੋਹਾਲੀ ਲਾਣਾ ਤਾਂ ਮੋਹਾਲੀ ਦਾ ਹੀ ਬੈਨਰ ਲਾ ਕੇ। ਪਹਿਲਾਂ ਮੋਹਾਲੀ ਨਾ ਹਰਿਆਣੇ।
ਹਾਂ ਵੀ ਤੁਸੀਂ ਕਦੇ ਚੰਡੀਗੜ੍ਹ ਦਾ ਬੋਰਡ ਕਾਹਤੇ ਲਾਇਆ ਹੋਇਆ ਤਾਂ, ਜਾਂ ਤੁਹਾਡਾ ਟਾਈਮ ਨਹੀਂ ਹੈ ਚੰਡੀਗੜ੍ਹ ਦਾ? ਕਿਉਂ ਬੋਰਡ ਲਾਇਆ ਤਾਂ? ਚੰਡੀਗੜ੍ਹ ਦਾ ਟਾਈਮ ਹੈ ਤੁਹਾਡਾ, ਫਿਰ ਮੋਹਾਲੀ ਦਾ ਟਾਈਮ ਹੈ, ਚੰਡੀਗੜ੍ਹ ਦਾ ਬੋਰਡ ਕਾਹਤੇ ਲਾਇਆ?
ਨਾਲੇ ਇਹਨਾਂ ਨੂੰ ਪਰਮਿਟ ਹੁੰਦਾ ਚੰਡੀਗੜ੍ਹ ਐਂਟਰ ਦਾ, ਹੁੰਦਾ ਹੀ ਨਹੀਂ ਇਹਨਾਂ ਕੋਲ।
ਨਹੀਂ ਹੈ ਨਹੀਂ, ਪਰ ਪ੍ਰਾਈਵੇਟ ਨੂੰ ਹੈ ਨਹੀਂ ਚੰਡੀਗੜ੍ਹ ਦਾ।
ਆ ਲੈ, ਆ ਸੁਣ ਲੈ, ਆ ਸੁਣ ਲੈ।
ਮੈਂ ਹੁਸ਼ਿਆਰਪੁਰ ਤੋਂ ਆਇਆ, ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ ਗੀ।
ਮਾਰਦੇ ਗੱਲਾਂ ਇਹ।
ਗੱਲ ਹੋਈ ਜੀ?
ਕਿਆ ਗੱਲਬਾਤ ਹੋਈ ਜੀ?
ਗੱਲ ਹੋਈ, ਅਸੀਂ ਇਸ ਬੱਸ ਵਿੱਚ ਚੜ੍ਹਨਾ ਸੀਗਾ।
ਪੰਜਾਬ ਰੋਡ ਵਿੱਚ
ਜ਼ਿਆਦਾ ਟਾਈਮ ਹੈਗਾ, ਇਸ ਬੱਸ ਵਿੱਚ ਨਹੀਂ ਬੈਠੋਗੇ ਤੁਸੀਂ ਇਹਦੇ ਪ- ਵਿੱਚ
ਵੀ ਪ੍ਰਾਈਵੇਟ 'ਚ ਬੈਠੋ।
ਕਿੱਥੇ ਆ?
ਹਾਂ, ਅਸੀਂ ਚੰਡੀਗੜ੍ਹ ਜਾਣਾ।
ਆਪੇ ਹੋਰ ਦੱਸ, ਆ ਦੱਸ, ਆ ਦੱਸ ਹੁਣ।
ਬਾਈ ਰੋਕਿਆ ਸੀਗਾ, ਤੁਹਾਡੀ ਬੋਲਣ ਦੀ ਤਮੀਜ਼ ਨਹੀਂ ਤੁਹਾਨੂੰ।
ਭਾਈ ਮੈਂ ਰੋਕਿਆ ਨਹੀਂ ਸਾਨੂੰ ਯਾਰ, ਭਾਈ ਰੋਕਿਆ
ਉਹ ਕਾਕੇ ਥਾਣੇ 'ਚ ਬੋਲਦਾ ਬਾਦਲ ਆਈ ਸਮਝ ਰੋਪੜ ਡਿਪੂ ਕੇ ਬਾਦਲ ਬੋਲਣ ਦੇਣਾ ਅਸੀਂ ਤੁਹਾਨੂੰ। ਹਾਂ ਦੱਸ।
ਅੱਜ ਜੋ ਇਹ ਬੱਸ ਸਟੈਂਡ ਤੇ ਤੁਹਾਡੇ ਮਸਲਾ ਹੋਇਆ, ਇਹ ਕੀ ਚੱਕਰ ਦਾ, ਕਿੱਥੋਂ ਬੱਸ ਆਈ ਤੀ ਤੇ ਕੀ ਇਹ ਮਸਲਾ ਦਾ ਸਾਰਾ ਦੱਸਿਓ ਜੀ।
ਜੋ ਅੱਜ ਰਾਜਧਾਨੀ ਕੰਪਨੀ ਨਾਲ ਸਾਡਾ ਵਿਵਾਦ ਹੋਇਆ ਜੀ ਰੋਡਵੇਜ਼ ਦਾ ਜੀ, ਰੋਪੜ ਡਿਪੂ ਦੀ ਗੱਡੀ ਦਾ ਜੀ। ਇਹ ਨਾ ਸਾਡਾ ਟਾਈਮ ਹੈਗਾ ਜੀ, ਹੁਸ਼ਿਆਰਪੁਰੋਂ ਚੱਲ ਚੱਲ ਕੇ ਜੀ ਗੱਡੀ ਇਹ ਨੌ ਵੱਜ ਕੇ ਪੈਂਤੀ ਮਿੰਟ ਤੇ ਜੀ, ਨੌ ਛੱਬੀ ਤੋਂ ਨੌ ਪੈਂਤੀ ਦਾ ਟਾਈਮ ਆ ਜੀ। ਉਹ ਪਿਛਲੇ ਯਾਨੀ ਕਿ ਸਾਡੇ ਕੋਲ ਸਟਾਫ ਦੀ ਘਾਟ ਹੋਣ ਕਾਰਨ ਜਾਂ ਬੱਸਾਂ ਦੀ ਕਮੀ ਹੋਣ ਕਾਰਨ ਅਸੀਂ ਉਹ ਟਾਈਮ ਹਾਲੇ ਬੰਦ ਪਿਆ ਤਾ ਜੀ। ਅੱਜ ਗੱਡੀ ਭੇਜੀ ਸੀ ਜੀ ਤੇ ਰਾਜਧਾਨੀ ਵਾਲਿਆਂ ਨੇ ਉੱਥੇ ਝਗੜਾ ਕਰਿਆ ਜੀ, ਕਹਿੰਦੇ ਜੀ ਇਹਨਾਂ ਦਾ ਟਾਈਮ ਹੈਗਾ ਨੌ ਵੱਜ ਕੇ ਅਠਾਰਾਂ ਮਿੰਟ ਦਾ, ਇਹ ਨੌ ਵੱਜ ਕੇ ਅਠਾਰਾਂ ਮਿੰਟ ਤੇ ਨਿਕਲਣੇ ਤੇ ਇਹ ਕਹਿੰਦੇ ਜੀ ਗੱਡੀ ਤੁਸੀਂ ਕਾਊਂਟਰ ਪਰ ਨਹੀਂ ਜਾਣੀ। ਫਿਰ ਸਾਡੀ ਗੱਡੀ ਚੱਲ ਗਈ ਨੌ ਵੱਜ ਕੇ ਪੈਂਤੀ ਮਿੰਟ ਤੇ, ਤੇ ਪੈਂਤੀ ਮਿੰਟ ਤੇ ਚੱਲ ਕੇ ਆਈ ਜੀ। ਇਹ ਕਹਿੰਦੇ ਜੀ ਸਾਡੀ ਗੱਡੀ ਨੂੰ ਓਵਰਟੇਕ ਨਹੀਂ ਕਰਨਾ। ਫਿਰ ਮਾਲਪੁਰ ਆਣ ਕੇ ਇਹਨਾਂ ਨੇ ਗੱਡੀ ਦੀਆਂ ਤਾਕੀਆਂ ਬੰਦ ਕਰੀਆਂ ਤੇ ਸਵਾਰੀਆਂ ਨੂੰ, ਲੇਡੀ ਸਵਾਰੀ ਜੋ ਸਰਕਾਰ ਵੱਲੋਂ ਫ੍ਰੀ ਸਰਵਿਸ ਕੀਤੀ ਵੀ ਆ ਉਹਦੀ, ਯਾਨੀ ਕਿ ਉਹਨਾਂ ਨੂੰ ਵੀ ਰੋਕਿਆ ਜੀ ਉਹਨਾਂ ਨੇ, ਉਹਨਾਂ ਵੱਲੋਂ ਵੀ ਬਿਆਨ ਦਿੱਤੇ ਗਏ ਆ। ਉਹ ਲੇਡੀ ਸਵਾਰੀ ਕਹਿੰਦੀ ਆ, ਸਾਡੇ ਕੋਲ ਬੱਸ ਚੜ੍ਹਾਉਣ ਦੀ ਕੋਸ਼ਿਸ਼ ਕਰੀ ਜੀ। ਇਹ ਸਾਡਾ ਮਸਲਾ ਤਾ ਜੀ। ਫਿਰ ਇਸ ਲਈ ਇਹ ਗੱਡੀ ਰੋਕ ਕੇ ਜੀ, ਇਹਦੇ ਵਿੱਚ ਬਾਕੀ ਵੀਡੀਓ ਵੀ ਬਣਾਈ ਗਈ ਸਾਡੇ ਵੱਲੋਂ, ਕਿੰਨੇ ਚੰਡੀਗੜ੍ਹ ਦੇ ਸਵਾਰੀ ਲੈ ਕੇ ਆਏ ਆ। ਆਹ ਚੰਡੀਗੜ੍ਹ ਦਾ ਬੋਰਡ ਆ ਜੀ ਜਿਹੜਾ ਬੱਸ ਵਿੱਚ
ਤੇ
ਤੇ ਬਾਕੀ ਜੀ ਇਹਨਾਂ ਦੇ ਇੱਧਰ ਆ। ਹਾਂਜੀ, ਅੱਗੇ ਇਹ ਆ ਜੀ ਰੋਪੜ ਗੱਡੀ ਰੋਕੀ ਆ ਜੀ, ਰੋਕ ਕੇ ਇਹਨੂੰ ਗੱਡੀ ਦੇ ਚੈੱਕ ਕਰਿਆ ਜੀ, ਵੀਡੀਓ ਬਣਾਈ, ਉਹ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ ਵੀ ਇਹਦੇ ਵਿੱਚ ਚੰਡੀਗੜ੍ਹ ਦੀਆਂ ਸਵਾਰੀਆਂ ਯਾਨੀ ਕਿ ਗੁੰਮਰਾਹ ਕਰਕੇ ਬਿਠਾ ਲਈਆਂ ਹੋਈਆਂ, ਯਾਨੀ ਇਹਨਾਂ ਦਾ ਯਾਨੀ ਕਿ ਪਰਮਿਟ ਜੋ ਹੈ ਮੋਹਾਲੀ ਤੱਕ ਦੇ ਆ ਜੀ। ਤੇ ਬਾਕੀ ਇੱਕ ਗੱਡੀ ਨਾਲ ਬਦਮਾਸ਼ੀ ਕਰਦੇ ਆ, ਕੋਈ ਵੀ ਗੱਡੀ ਆ ਜੀ ਰਾਜਧਾਨੀ ਦੀ, ਪ੍ਰਾਈਵੇਟ ਕੰਪਨੀ ਦੀ, ਇੱਕ ਡਰਾਈਵਰ ਕੰਡਕਟਰ ਤਾਂ ਹੁੰਦਾ ਹੀ ਹੁੰਦਾ ਜੀ, ਨਾਲ ਤਿੰਨ ਚਾਰ ਹੱਕਰ ਵੀ ਲਈ ਫਿਰਦੇ ਜੀ ਜਿਹੜੇ ਬਦਮਾਸ਼ੀ ਕਰਦੇ ਆ ਜੀ। ਉਹ ਸਾਨੂੰ ਉਲਟਾ ਕਹਿ ਰਿਹਾ ਉੱਥੇ ਰਾਹ ਇਲਜ਼ਾਮ ਲਾ ਰਿਹਾ ਕਿ ਡਰਾਈਵਰ ਤੁਹਾਡਾ ਪੈਸੇ ਮੰਗਦਾ ਜੀ ਸਾਡੇ ਕੋਲ। ਜਦੋਂ ਡਰਾਈਵਰ ਦੇ ਰੂਬਰੂ ਕਰਾਇਆ ਤਾਂ ਕੋਈ ਉਹ ਕਹਿੰਦਾ ਦੱਸੋ ਜੀ, ਇੱਕ ਵਾਰੀ ਵੀ ਕਿਹਾ ਜੀ ਕੋਈ ਪੈਸੇ ਦੀ ਗੱਲ ਹੋਈ ਆ। ਇਹ ਯਾਨੀ ਕਿ ਬਦਨਾਮ ਵੀ ਕਰ ਰਹੇ ਆ, ਇੱਕ ਸਰਕਾਰੀ ਮਹਿਕਮੇ ਨੂੰ ਬਦਨਾਮ ਕਰ ਰਹੇ ਆ। ਕੁਝ ਬੰਦੇ ਵੀ ਚੰਦ ਹੋਣਗੇ ਵੀ ਤਾਂ ਕਹਿੰਦੇ ਨਹੀਂ ਵੀ ਸਾਰੇ ਦੁੱਧ ਧੋਤੇ ਆ, ਹੋਣਗੇ ਜੀ, ਪਰ ਯਾਨੀ ਕਿ ਹਰ ਇੱਕ ਬੰਦੇ ਨੂੰ ਇਹ ਇੱਕ ਲਾਈਨ ਵਿੱਚ ਗਿਣ ਰਹੇ ਆ ਵੀ ਸਾਰੇ ਕਰਪਟ ਬੰਦੇ ਆ ਜੀ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ, ਆਰਟੀਓ ਸਾਹਿਬ ਨੂੰ ਵੀ ਤੇ ਬਾਕੀ ਟਰਾਂਸਪੋਰਟ ਮੰਤਰੀ ਜੀ, ਇਹਨਾਂ ਦਾ ਗਵਰਨਮੈਂਟ ਚਾਹੁੰਦੇ ਆ ਵੀ ਇਹ ਗੱਡੀਆਂ ਨੂੰ ਚੈੱਕ ਕੀਤਾ ਜਾਵੇ, ਆਪਣੇ ਬੱਸ ਸਟੈਂਡ ਦੀ ਸੋਧ ਕੀਤੀ ਜਾਵੇ। ਧੰਨਵਾਦ।
ਨਹੀਂ, ਹੁਣ ਇਹ ਜਿਹੜਾ ਤੁਹਾਡਾ ਮਸਲਾ ਹੈ, ਪਹਿਲਾਂ ਇਹਨਾਂ ਨੇ ਹੱਥੋਂ ਪਾਈ ਹੈ ਜਿਹੜੀ ਹੁਸ਼ਿਆਰਪੁਰ ਬੱਸ ਸਟੈਂਡ ਤੁਹਾਡੇ ਸਟਾਫ ਨਾਲ ਕੀਤੀ, ਡਰਾਈਵਰ ਕਨੈਕਟਰ ਨਾਲ, ਉਸ ਤੋਂ ਬਾਅਦ ਮਾਲਪੁਰ ਕੀਤੀ, ਫਿਰ ਤੁਸੀਂ ਰੋਪੜ ਆ ਕੇ ਚੈੱਕ ਕਰੀ ਬੱਸ ਹੈ ਨਾ, ਇੱਥੇ ਆ ਕੇ ਫਿਰ ਤੁਹਾਡੇ ਇੰਸਪੈਕਟਰ ਸਟਾਫ ਨਾਲ ਵੀ ਮਿਸਬਿਹੇਵ ਕਰਿਆ ਇਹਨਾਂ ਨੇ।
ਹਾਂਜੀ ਹਾਂਜੀ, ਇੰਸਪੈਕਟਰ ਸਾਹਿਬ ਨਾਲ ਵੀ ਕਰਿਆ ਜੀ। ਅਸੀਂ ਅਸੀਂ ਗੱਡੀ ਉਹ ਬਾਈਪਾਸ ਤੇ ਰੋਕੀ ਜੀ, ਕਿਉਂਕਿ ਇਹ ਗੱਡੀ ਕਈ ਵਾਰੀ ਬਾਹਰ ਬਾਹਰ ਲੰਘ ਜਾਂਦੀ ਹੈ ਜੀ। ਆਸਰੋ ਪੁਲ ਫਲਾਈਓਵਰ ਦੇ ਕੋਲ ਘੇਰ ਕੇ ਬਾਕਾਇਦਾ ਵੀਡੀਓ ਬਣਾ ਕੇ ਜੀ, ਤੇ ਸਾਨੂੰ, ਮੈਂ ਇੰਸਪੈਕਟਰ ਖੁਦ ਆ ਜੀ ਪੰਜਾਬ ਰੋਡ ਰੋਪੜ ਤੋਂ ਜੀ, ਤੇ ਸਾਨੂੰ ਯਾਨੀ ਕਿ ਸਾਨੂੰ ਵੀ ਕਹਿੰਦੇ ਜੀ, ਤੁਸੀਂ ਕੌਣ ਹੋ ਸਾਡੀ ਗੱਡੀ ਚੈੱਕ ਕਰਨ ਵਾਲੇ? ਤੇ ਇਹਨਾਂ ਨੇ ਟਿਕਟਾਂ ਚੈੱਕ ਕਰੀਆਂ ਜੀ, ਸਵਾਰੀਆਂ ਇਹਨਾਂ ਨੇ ਗੁੰਮਰਾਹ ਕਰਕੇ ਵਿੱਚ ਬਿਠਾ ਲਈਆਂ ਦੀਆਂ, ਉਹਦੇ ਕਰਕੇ ਗੱਡੀ ਬੱਸ ਸਟੈਂਡ ਲਿਆਣ ਕੇ ਜੀ, ਰੂਪਨਗਰ ਨਵੇਂ ਬੱਸ ਸਟੈਂਡ, ਫਿਰ ਉੱਥੇ ਆ ਬਕਾਇਦਾ ਇਹਦਾ ਪ੍ਰੋਪਰ ਜਿਹੜਾ ਬੋਰਡ ਜੋ ਇਹਨੇ ਲਗਾਇਆ ਵਾ ਸਾਈਨ ਬੋਰਡ, ਉਹ ਵੀ ਕੱਢਿਆ ਜੀ। ਤੇ ਬਾਕੀ ਦਾ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਜੀ ਵੀ ਇਹਨਾਂ ਵਿਰੁੱਧ ਯਾਨੀ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ।